ਫਗਵਾੜਾ ਵਿਖੇ ਵਾਪਰਿਆ ਭਿਆਨਕ ਸੜਕੀ ਹਾਦਸਾ, ਕਾਰਾਂ ਦੇ ਉੱਡੇ ਪਰਖਚੇ। ਬੇਕਾਬੂ ਹੋਈ ਸਕੋਰਪੀਓ ਗੱਡੀ ਸਵਿਫਟ ਕਾਰ ਨਾਲ ਟਕਰਾ ਕੇ ਰੋਡ ਤੋਂ ਹੇਠਾਂ ਡਿੱਗੀ। ਭਿਆਨਕ ਹਾਦਸੇ 'ਚ ਗੱਡੀਆਂ ਦੇ ਉੱਡੇ ਪਰਖਚੇ, ਕਾਰ ਚਾਲਕਾਂ ਦਾ ਹੋਇਆ ਬਾਲ-ਬਾਲ ਬਚਾਅ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹੋ ਗਏ ਉਦੋਂ ਕੱਢ ਲਿਓ। ਕਰਨਾ ਕੋਈ ਡੰਡਾ ਨਹੀਂ ਹੈ, ਰਹਿਣ ਦੇ, ਬਾਅਦ ਚ ਕੱਢੋ ਜੀ ਯਾਰ। ਬਾਜੇ ਦਾ
ਬਾਜਦਾ ਅੰਦਰ ਹੀ ਆ, ਉੱਥੇ ਵੀ ਆ ਡੈਸ਼ਬੋਰਡ ਵਿੱਚ ਫਸਿਆ ਅੰਦਰ ਬਸ।
ਰਹਿਣ ਦੇ, ਕੋਈ ਨਹੀਂ।
ਆ ਦੇਖਿਓ, ਆ ਵੱਜ ਰਿਹਾ।
ਤੁਹਾਡੇ ਨਾਲ ਸੀ ਕੱਢ ਲੱਗੇ।
ਤੇ ਉਹ ਜਦੋਂ ਕਰਦਾ ਨਹੀਂ, ਇੰਨਾ ਝਟਕਾ ਪੈ ਗਿਆ ਨਾ।
ਕੀ ਹੈ ਜੀ ਆਪਣਾ?
ਮੇਰਾ ਨਾਮ ਜੀ ਅਵਤਾਰ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਇਹ ਤੁਹਾਡਾ ਐਕਸੀਡੈਂਟ ਵਗੈਰਾ ਇੱਧਰ ਹੋਇਆ ਗੱਡੀ ਦਾ?
ਮੈਂ ਤੇ ਮੇਰੀ ਮਿਸਿਸ ਅਸੀਂ ਜਲੰਧਰ ਨੂੰ ਜਾ ਰਹੇ ਸੀ ਜੀ, ਤੇ ਇਹ ਗੱਡੀ ਸਾਡੇ ਸਕੋਰਪੀਓ ਪਿੱਛੇ ਆ ਰਹੀ ਆ ਤੇ ਅਸੀਂ ਆਪਣੀ ਸਾਈਡ ਜਾ ਰਹੇ ਹਾਂ। ਪਤਾ ਨਹੀਂ ਮਤਲਬ ਗੱਡੀ ਬਹੁਤ ਜ਼ਿਆਦਾ ਫਾਸਟ ਸੀਗੀ, ਕਿੱਦਾਂ ਇਹਦੇ ਤੋਂ ਇੰਬੈਲੈਂਸ ਹੋਈ, ਇਹਨੇ ਆ ਕੇ ਸਾਨੂੰ ਮਤਲਬ ਲੈਫਟ ਸਾਈਡ ਤੋਂ ਨਾ ਟੱਚ ਕੀਤਾ, ਮਤਲਬ ਇੰਨੇ ਜ਼ੋਰ ਦੀ ਟੱਚ ਕੀਤਾ ਕਿ ਆਪ ਵੀ ਮਤਲਬ ਗੱਡੀ ਅੱਗੇ ਜਾ ਕੇ ਨਿਕਲ ਗਈ ਤੇ ਸਾਡਾ ਵੀ ਮੇਰਾ ਬਚਾ ਰਿਹਾ ਤੇ ਮਿਸਿਸ ਦੀ ਬੈਲਟ ਲੱਗੀ ਸੀ, ਪਰ ਉਹਦੇ ਮਤਲਬ ਇੰਨੇ ਸਰਵਾਈਕਲ ਦੀ ਨਾਲ ਖਿੱਚ ਪੈਣ ਕਰਕੇ ਉਹ ਫਿਰ ਉਹਨੂੰ ਜ਼ਿਆਦਾ ਪ੍ਰੋਬਲਮ ਆ ਗਈ, ਉਹ ਹਸਪੀਟਲ ਭੇਜੇ ਆ ਤੇ ਗੱਡੀ ਦਾ ਵੀ ਕਾਫੀ ਨੁਕਸਾਨ ਕੀਤਾ। ਤੇ ਦੇਖਣ ਨੂੰ ਤਾਂ ਇਦਾਂ ਲੱਗਦਾ ਕਿ ਬੰਦਾ ਕਿਸੇ ਪ੍ਰੋਬਲਮ 'ਚ ਆ ਜਾਂ ਤਾਂ ਕੋਈ ਨਾ ਕੋਈ ਮੈਂਟਲੀ ਜਾਂ ਕੋਈ ਸਟ੍ਰੈਸ 'ਚ ਹੋਊਗਾ ਵੀ ਕਿਸ ਤਰ੍ਹਾਂ। ਅਗਰ ਤੁਸੀਂ ਪੋਜੀਸ਼ਨ ਦੇਖੋਗੇ ਤਾਂ ਗੱਡੀ ਸਾਡੀ ਬਿਲਕੁਲ ਆਪਣੀ ਸਾਈਡ ਤੇ ਆ, ਕਿਸ ਤਰ੍ਹਾਂ ਉਹਨੇ ਹਿੱਟ ਕੀਤਾ, ਕੀ ਸੋਚ ਕੇ ਕੀਤਾ, ਇਹ ਪਤਾ ਨਹੀਂ।
ਤੁਹਾਡੇ ਮਿਸਿਸ ਦਾ ਨਾਮ ਵਗੈਰਾ ਕੀ ਹੈ?
ਹਾਂਜੀ, ਉਹਨਾਂ ਨਾਮ ਵਰਿੰਦਰ ਕੌਰ ਹੈ।
ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਅਸੀਂ ਮੋਰਾਂਵਾਲੀ ਤੋਂ ਜਲੰਧਰ ਜਾ ਰਹੇ ਸੀ।
ਮੇਰਾ ਨਾਮ ਦਲਵੀਰ ਸਿੰਘ ਹੈ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀ ਸਰ?
ਮੈਂ ਰਵਿੰਦਰਾ ਦੇ ਜਾ ਰਿਹਾ ਸੀਗਾ।
ਅੱਛਾ ਜੀ, ਕਿਹੜੇ ਪਿੰਡ ਤੋਂ ਆ ਰਹੇ ਸੀ?
ਮੈਂ ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਤੋਂ। ਕੀ ਮਾਮਲਾ ਕੀ ਹੋਇਆ ਜਿਹੜਾ ਇਹ ਐਕਸੀਡੈਂਟ ਦਾ, ਇੱਕ ਜਾਣਕਾਰੀ ਦੀਜੀਏ।
ਮਾਮਲਾ ਭਾਜੀ ਹੁਣ ਕਿਆ ਦੱਸੀਏ।
ਹਾਂਜੀ।
ਮੈਂ ਦੇਖੋ ਰੋਡ ਤਾਂ ਖਾਲੀ ਆ, ਨਾਰਮਲ ਗੱਡੀ 80-100 ਤੇ ਤਾਂ ਆ ਰਹੀ ਆ।
ਹਾਂਜੀ, ਤੇ ਗੱਡੀ ਕਿੱਦਾਂ ਹਿੱਟ ਹੋ ਗਈ?
ਤਾਂ ਉਹਦੇ ਵਿੱਚੋਂ ਇਹਨਾਂ ਨੇ ਇੱਧਰੋਂ ਇੰਡੀਕੇਟਰ ਦੇਤਾ ਨਾਲ ਹੀ।
ਅੱਛਾ ਜੀ।
ਮੈਂ ਇਹਨਾਂ ਨੂੰ ਬਚਾਉਂਦੇ ਬਚਾਉਂਦੇ ਮੈਂ ਇੱਧਰ ਨੂੰ ਹੋ ਪਿਆ।
ਅੱਛਾ ਜੀ।
ਆਹ ਚੀਜ਼ ਹੋਈ ਹੈ।
ਤੇ ਕੰਡੀਸ਼ਨ ਕਿੱਦਾਂ, ਠੀਕ ਆ ਤੁਹਾਡੀ ਸਾਰੀ?
ਠੀਕ ਹੈ।
ਸਿਹਤ ਪਾਣੀ ਠੀਕ ਆ? ਤੁਹਾਡੇ ਨਾਲ ਇਕੱਲੇ ਸੀਗੇ ਤੁਸੀਂ ਜਾਂ ਹੈਂ?
ਮੈਂ ਗੱਲ ਆਈ ਸੀ।
ਤੁਹਾਡੀ ਗੱਡੀ ਕਿਹੜੀ ਸੀਗੀ ਜੀ?
ਮੇਰੀ ਗੱਡੀ ਹੈਗੀ HP 21A 6161।
ਜੀ ਪੇ ਸਰਦਾਰ ਅਵਤਾਰ ਸਿੰਘ ਬਰਾੜ, ਜੋ ਪਿੰਡ ਮੋਰਾਂਵਾਲੀ ਸੀਨੀਅਰ ਡਾਕਟਰ ਨੇ ਸਰਕਾਰੀ ਤੌਰ ਤੇ, ਉਹ ਆਪਣੇ ਜਿੱਦਾਂ ਮੋਰਾਂਵਾਲੀ ਬੰਗਿਆਂ ਤੋਂ ਜਲੰਧਰ ਜਾ ਰਹੇ ਸੀ, ਤਾਂ ਇਹ ਵੀਰ ਜੀ ਇਹ ਆਪਣੀ ਗੱਡੀ ਸਕੋਰਪੀਓ ਦੇ ਵਿੱਚ ਇਹ ਰਵਿੰਦਰਾ ਆਟੋ ਦੇ ਆ ਰਹੇ ਸੀ ਨਵਾਂ ਸ਼ਹਿਰ ਤੋਂ। ਜਿੱਦਾਂ ਕਿ ਉਹਨਾਂ ਨੇ ਦੱਸਿਆ ਵੀ ਪਿੱਛੋਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਉਂਦੀ ਸੀ ਤੇ ਇਹਨਾਂ ਨੇ ਉਹਨੂੰ ਦੇਖ ਕੇ ਇੱਕ ਇੰਡੀਕੇਟਰ ਦੇ ਕੇ ਖੱਬੇ ਪਾਸੇ ਨੂੰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹ ਵੀਰ ਹੁਣ ਕਹਿ ਰਿਹਾ ਮੈਂ ਇਹਨਾਂ ਨੂੰ ਬਚਾਉਂਦਾ ਬਚਾਉਂਦਾ ਖੱਬੇ ਪਾਸਿਓਂ ਦੀ ਹੋ ਕੇ ਜਦੋਂ ਗੱਡੀ ਨੂੰ ਉੱਥੋਂ ਕ੍ਰਾਸ ਕਰਨ ਦੀ ਕੀਤੀ ਤਾਂ ਇਧਰੋਂ ਫੁੱਟਪਾਥ ਦੇ ਉੱਤੇ ਚੜ੍ਹਦੀ ਹੋਈ ਗੱਡੀ ਪਲਟੀਆਂ ਖਾਂਦੀ ਹੋਈ ਉਹਨਾਂ ਦੀ ਇੱਥੇ ਥੱਲੇ ਡੂੰਘੇ ਖੇਤਾਂ ਵਿੱਚ ਜਾ ਡਿੱਗ ਪਈ।
ਸਰ, ਕੰਡੀਸ਼ਨ ਕਿੱਦਾਂ ਸਵਾਰੀਆਂ ਦੀ?
ਕੰਡੀਸ਼ਨ ਇੰਨਾ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਚਲੋ ਗੱਡੀਆਂ ਦਾ ਨੁਕਸਾਨ ਤਾਂ ਪੂਰਾ ਹੋ ਜਾਣਾ, ਪਰ ਇੰਨਾ ਮਹਾਰਾਜ ਦਾ ਕਿਰਪਾ ਵੀ ਕਿਸੇ ਬੰਦੇ ਦਾ ਨੁਕਸਾਨ ਨਹੀਂ ਹੋਇਆ ਜੀ।
ਸਰ, ਜਿਹੜੇ ਮੋਰਾਂ ਵਾਲੀ ਤੋਂ ਆ ਰਹੇ ਸੀ, ਕਿੰਨੀਆਂ ਸਵਾਰੀਆਂ ਸੀ ਉਹਦੇ 'ਚ?
ਉਹ ਅਵਤਾਰ ਸਿੰਘ ਬਰਾੜ ਸੀ, ਉਹ ਡਾਕਟਰ ਸਾਹਿਬ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਮਿਸਿਸ ਸੀ। ਉਹਨਾਂ ਦੇ ਥੋੜੀ ਜਿਹੀ ਕਹਿੰਦੇ ਸਰਵਾਈਕਲ ਦੀ ਜਿੱਦਾਂ ਖਿੱਚ ਪੈ ਗਈ, ਉੱਦਾਂ ਬੈਲਟਾਂ ਲੱਗੀਆਂ ਸਨ ਤੇ ਲੇਕਿਨ ਜਿੱਦਾਂ ਖਿੱਚ ਪੈ ਗਈ, ਉਹ ਐਂਬੂਲੈਂਸ ਨੇ ਉਹਨਾਂ ਨੂੰ ਹੁਣ ਸਿਵਲ ਹਸਪੀਟਲ ਫਗਵਾੜੇ ਕਹਿੰਦੇ ਨੇ ਲਗਾਏ ਨੇ, ਉੱਥੇ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਆ ਤੇ ਬਾਕੀ ਮਹਾਰਾਜ ਦੀ ਕਿਰਪਾ ਹੈ, ਸਾਰੇ ਸਹੀ ਸਲਾਮਤ।